ਕਈ ਵਾਰੀ ਇਹ ਹੁੰਦਾ ਕਿ ਵੀਡੀਓ ਕਲਿੱਪ ਛੋਟਾ ਹੁੰਦਾ, ਉਹਦੇ ਅੱਗੇ ਪਿੱਛੇ ਦੀ ਕਹਾਣੀ ਬਹੁਤ ਲੰਮੀ ਹੁੰਦੀ ਹੈ। ਇੱਕ ਵੀਡੀਓ ਤੋਂ ਅੰਦਾਜ਼ਾ ਲਾਉਣਾ ਵੀ ਠੀਕ ਨਹੀਂ ਹੁੰਦਾ। ਉਹ ਵੀਡੀਓ ਕਲਿੱਪ ਦੇਖਿਆ, ਸਾਰੇ ਲੋਕਾਂ ਨੇ ਚਰਚਾ ਕੀਤੀ ਕਿ ਯਾਰ ਇਹ ਤਾਂ ਸ਼ਰੇਆਮ ਧੱਕਾ ਹੈ ਕਿ ਇੱਕ ਬੀਬੀ ਦੇ ਕੋਲੋਂ ਆ ਕੇ ਪਰਚੇ ਖੋਹੇ ਜਾ ਰਹੇ ਆ, ਕਾਗਜ਼ ਉਹਦੇ ਹੱਥ 'ਚ, ਉਹਨੂੰ ਪੁੱਛਿਆ ਵੀ ਨਹੀਂ ਗਿਆ ਕਿ ਕਾਗਜ਼ ਕਾਹਦੇ ਆ। ਉਹ ਬਾਅਦ ਚ ਪਤਾ ਲੱਗਿਆ ਜਦੋਂ ਰਿਪੋਰਟਰਾਂ ਨਾਲ ਗੱਲ ਹੋਈ, ਉੱਥੋਂ ਦੇ ਰਿਪੋਰਟਰ ਵੀ ਹੈਰਾਨ ਹੋਏ, ਕਹਿੰਦੇ ਕੋਲ ਖੜੇ ਸਾਨੂੰ ਨਹੀਂ ਸੀ ਪਤਾ ਕਿ ਇੰਨਾ ਵੱਡਾ ਮੁੱਦਾ ਬਣ ਜਾਣਾ। ਵੀਡੀਓ ਜ਼ਰੂਰ ਉਹਨਾਂ ਨੇ ਬਣਾਈ, ਪਰ ਉੱਥੇ ਇੱਕ ਇਹ ਹੋਇਆ ਕਿ ਇੱਕ ਬੀਬੀ ਤੋਂ ਕਾਗਜ਼ ਖੋਹੇ ਜਾ ਰਹੇ ਆ ਔਰ ਉਹ ਬੀਬੀ ਕੰਮ ਹੀ ਹੋਰ ਕੋਈ ਕਰਾਉਣ ਆਈ ਸੀ ਆਪਣਾ, ਆਪਣੇ ਸਰਟੀਫਿਕੇਟ ਜਿਹੜੇ ਹੁੰਦੇ ਆ, ਕੋਈ ਜਨਮ ਸਰਟੀਫਿਕੇਟ, ਕੋਈ ਜਾਤੀ ਸਰਟੀਫਿਕੇਟ, ਕੋਈ ਇਨਕਮ ਦਾ ਸਰਟੀਫਿਕੇਟ, ਇਸ ਤਰ੍ਹਾਂ ਦੇ ਕੋਈ ਡਾਕੂਮੈਂਟ ਸੀ ਉਸ ਬੀਬੀ ਦੇ ਕੋਲ। ਇੱਕ ਪਰਚਾ ਕਹਿੰਦੇ ਉਸ ਬੀਬੀ ਦੀ ਸ਼ਿਕਾਇਤ ਦੇ ਆਧਾਰ ਤੇ ਦਰਜ ਕੀਤਾ ਗਿਆ। ਉਹਦੇ ਵਿੱਚ ਵੀ ਉਹ ਬੰਦੇ ਜਿਨ੍ਹਾਂ ਨੇ ਪਾੜੇ ਆ ਕਾਗਜ਼, ਫੜੇ ਆ ਕਿ ਨਹੀਂ ਫੜੇ, ਹਾਲੇ ਤੱਕ ਪੁਲਿਸ ਨੇ ਨਹੀਂ ਦੱਸਿਆ। ਫੜਨੇ ਤਾਂ ਦੂਰ ਦੀ ਗੱਲ, ਪਤਾ ਨਹੀਂ ਬਾਏ ਨੇਮ ਪਰਚਾ ਵੀ ਹੋਇਆ ਕਿ ਨਹੀਂ ਹੋਇਆ, ਇਹ ਵੀ ਹਾਲੇ ਤੱਕ ਜਾਣਕਾਰੀ ਪੁਲਿਸ ਨੇ ਨਹੀਂ ਦਿੱਤੀ। ਪਰ ਉਸ ਬੀਬੀ ਜਿਹੜੀ ਕੋਈ ਚੋਣਾਂ ਨਾਲ ਲੈਣਾ ਦੇਣਾ ਨਹੀਂ, ਆਪਣਾ ਕੰਮ ਰੂਟੀਨ ਦੇ ਵਿੱਚ ਕਰਾਉਣ ਆਈ ਹੈ, ਤੇ ਉਹਨੂੰ ਵੀ ਉਹ ਬਦਮਾਸ਼ਾਂ ਨੇ, ਗੁੰਡਿਆਂ ਨੇ, ਜਿਹੜੇ ਵੀ ਪਾਰਟੀ ਨੇ ਭੇਜੇ ਸੀ ਉਹ, ਉਹਨਾਂ ਨੂੰ ਐਂ ਦੇਖਿਆ ਗਿਆ ਉੱਥੇ ਕਿ ਉਹ ਬੀਬੀ ਵੀ ਹੈ ਕੋਈ ਨਾ ਕੋਈ ਕਾਗਜ਼ ਭਰਨ ਆਈ ਹੈ ਕਿਸੇ ਵਾਰਡ ਤੋਂ, ਤਾਂ ਉਹਦੇ ਕਾਗਜ਼ ਵੀ ਖੋਹ ਕੇ ਪਾੜ ਦਿੱਤੇ ਗਏ। ਹਾਲਾਂਕਿ ਉਹਦਾ ਕੋਈ ਲੈਣਾ ਦੇਣਾ ਨਹੀਂ ਸੀ ਉਸ ਚੋਣ ਨਾਲ। ਉੱਥੋਂ ਦੇ ਰਿਪੋਰਟਰਾਂ ਨੇ ਦੱਸਿਆ ਕਿ ਉੱਥੋਂ ਦਾ ਕੋਈ ਲੈਣਾ ਦੇਣਾ ਨਹੀਂ। ਉਹ ਬੀਬੀ ਵਿਚਾਰੀ ਰੋਂਦੀ ਕੁਰਲਾਉਂਦੀ ਥਾਣੇ ਗਈ, ਕਹਿੰਦੀ ਕਿਆ ਹੋ ਗਿਆ ਮੇਰੇ ਨਾਲ। ਫਿਰ ਜਾ ਕੇ ਉਹਦੀ ਸ਼ਿਕਾਇਤ ਤੇ ਵੀ ਇੱਕ ਪਰਚਾ ਦਰਜ ਹੋਇਆ।
ਫਿਰ ਇਸ ਹਿਸਾਬ ਨਾਲ ਤਾਂ ਐਵੇਂ ਲੱਗਦਾ ਹੈਗਾ ਵੀ ਜਦੋਂ ਇਹਨਾਂ ਦੇ ਆਕਿਆਂ ਨੇ ਇਹਨਾਂ ਨੂੰ ਦਿੱਤਾ ਹੋਏਗਾ, ਹੁਕਮ ਕੀਤਾ ਹੋਊਗਾ ਵੀ ਗੇਟ ਦੇ ਅੰਦਰ ਜਿਹੜਾ ਵੀ ਬੰਦਾ ਕਾਗਜ਼ ਦੇ ਨਾਲ ਵੜਦਾ ਹੈ, ਚਾਹੇ ਇੱਕ ਵੀ ਕਾਗਜ਼ ਹੈ, ਉਹ ਪਾੜ ਦਿਓ। ਤੁਸੀਂ ਇਹ ਨਹੀਂ ਦੇਖਣਾ ਉਹ ਪਾ ਜਿਹੜਾ ਕਾਗਜ਼ ਹੈ ਉਹ ਕਿਸ ਚੀਜ਼ ਦਾ ਹੈਗਾ, ਉਹ ਕੀ ਪਤਾ ਕਿੰਨਾ ਜ਼ਰੂਰੀ ਉਹਦੇ ਵਾਸਤੇ ਕਾਗਜ਼ ਹੋ ਸਕਦਾ। ਕਾਗਜ਼ ਬਣਾਉਣੇ ਕੋਈ ਸੌਖੇ ਨੇ ਇਹ ਹਿੰਦੁਸਤਾਨ ਦੇ ਵਿੱਚ? ਕਾਗਜ਼ਾਂ ਪਿੱਛੇ ਤਾਂ ਪ- ਪਟਵਾਰਖਾਨੇ ਚਲੇ ਜਾਓ, ਤਹਿਸੀਲਾਂ 'ਚ ਚਲੇ ਜਾਓ, ਲੋਕਾਂ ਦੀ ਸਾਰੀ ਉਮਰ ਗਲ ਜਾਂਦੀ ਹੈਗੀ ਏ। ਪਰ ਜਿਨ੍ਹਾਂ ਨੇ ਪਰਚੇ ਪਾੜੇ ਨੇ ਜਾਂ ਕ- ਉਹਨਾਂ ਦੇ ਸਰਟੀਫਿਕੇਟ ਪਾੜੇ ਨੇ, ਕੁਛ ਤਾਂ ਪਾੜਿਆ ਹੈਗਾ। ਇਹ ਜਿਹੜੇ ਇਹਨਾਂ ਦੇ ਹੁਕਮ ਇਹਨਾਂ ਨੇ ਅ, ਆਕਿਆਂ ਨੇ ਇਹਨਾਂ ਨੂੰ ਕੀਤਾ ਹੋਊਗਾ ਵੀ ਇੱਕ ਵੀ ਕਾਗ- ਕਾਗਜ਼ ਅੰਦਰ ਨਹੀਂ ਜਾਣਾ ਚਾਹੀਦਾ, ਕਿ ਪੁਲਿਸ ਨੂੰ ਉਹ ਵੀ ਅਣਪਛਾਤੇ ਲੱਗੇ?
ਪੁਲਿਸ ਦੀ ਤਾਂ ਨਲਾਇਕੀ ਹੈ ਹੀ ਹੈ, ਪਰ ਹੈਰਾਨੀ ਹੁੰਦੀ ਹੈ ਕਿ ਜਿਹੜੇ ਉੱਥੋਂ ਦੇ ਸੱਤਾ ਧਿਰ ਦੇ, ਕਿਉਂਕਿ ਪਟਿਆਲੇ ਦੀ ਸਾਰੀ ਬੈਲਟ ਹੈ, ਉਹਦੇ ਵਿੱਚ ਹੋਰ ਕੋਈ ਕਿਸੇ ਪਾਰਟੀ ਦਾ ਵਿਧਾਇਕ ਨਹੀਂ ਹੈ, ਸਾਰੇ aam aadmi party ਦੇ ਨੇ। ਤੇ ਜਿਹੜੇ ਖਾਸ ਕਰਕੇ ਸ਼ਹਿਰੀ ਇਲਾਕੇ ਨਾਲ ਸੰਬੰਧਿਤ ਇਲਾਕੇ ਹੈ, ਉਹਦੇ ਵਿੱਚ ਉਹ ਜਿਹੜੇ ਵਿਧਾਇਕ ਨੇ aam aadmi party ਦੇ, ਉਹ ਕਿੱਥੇ ਨੇ? ਪਤਾ ਤੇ ਵੀ ਲੱਗਿਆ ਕਿ ਉਹ aam aadmi party ਦੇ ਵਿਧਾਇਕ ਵੀ ਇੱਕ ਇੱਕ ਕਰਕੇ ਉੱਥੇ ਆਉਂਦੇ ਰਹੇ, ਇਰਦ ਗਿਰਦ ਘੁੰਮਦੇ ਰਹੇ, ਪਰ ਉਹਨਾਂ ਦਾ ਆਉਣਾ ਫਰਜ਼ ਠੀਕ ਹੈ, ਉਹਨਾਂ ਦਾ ਇਲਾਕਾ ਹੈ, ਉੱਥੇ ਕੋਈ ਵੀ ਚੁਣਿਆ ਹੋਇਆ ਨੁਮਾਇੰਦਾ ਭਾਵੇਂ ਨਹੀਂ ਚੁਣਿਆ ਹੋਇਆ, ਇੱਕ ਪ੍ਰੋਟੋਕਾਲ ਦੇ ਮੁਤਾਬਕ ਆ ਸਕਦਾ, ਜਾ ਸਕਦਾ। ਪਰ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਉੱਥੇ ਮੂਕ ਦਰਸ਼ਕ ਬਣੋ। ਇਹਦਾ ਮਤਲਬ ਤੁਸੀਂ ਉਸ ਠੋਸ ਕਾਰਵਾਈ ਦੇ ਵਿੱਚ ਕਿਸੇ ਤਰ੍ਹਾਂ ਦੀ ਨਹੀਂ ਗੱਲ ਕਰ ਰਹੇ, ਨਿਖੇਧੀ ਵੀ ਨਹੀਂ ਕਰ ਰਹੇ ਕਿ ਜਿਹੜਾ ਕੁਝ ਹੋ ਰਿਹਾ ਧੱਕਾ ਹੋ ਰਿਹਾ। aam aadmi party ਦੇ ਪਟਿਆਲੇ ਤੋਂ ਜਾਂ ਜਿੱਥੇ ਜਿੱਥੇ ਵੀ ਧੱਕਾ ਹੋ ਰਿਹਾ, ਕਿਸੇ ਵੀ ਇੱਕ ਪਾਸਿਓਂ ਕਿਸੇ ਨੇ ਕਿਹਾ ਸੱਤਾ ਧਿਰ ਦੇ ਵਿਧਾਇਕ ਨੇ ਕਿ ਜਿੱਥੇ ਜਿੱਥੇ ਵੀ ਧੱਕਾ ਹੋ ਰਿਹਾ ਨਿਰਪੱਖਤਾ ਦੇ ਨਾਲ ਪੁਲਿਸ ਨੂੰ ਕੰਮ ਕਰਨਾ ਚਾਹੀਦਾ, ਇੱਕ ਬਿਆਨ ਹੀ ਜਾਰੀ ਕਰ ਦਿਓ। ਬਿਆਨ ਜਾਰੀ ਨਹੀਂ ਕਰਨਾ, ਘੱਟੋ ਘੱਟ ਉੱਥੋਂ ਦੇ ਲੋਕਾਂ ਨੂੰ ਤਾਂ ਭਰੋਸਾ ਦਵਾ ਦਿਓ, ਭਾਵੇਂ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੋਵੇ, ਵੀ ਭਾਈ ਚੋਣ ਤੁਸੀਂ ਲੜਨੀ ਹੈ, ਆਪਦਾ ਕਾਗਜ਼ ਪੂਰੇ ਤਿਆਰ ਕਰਕੇ ਆਓ ਔਰ ਆਪਦੀ ਇਲੈਕਸ਼ਨ ਲੜੋ, ਤੁਹਾਨੂੰ ਕੋਈ ਨਹੀਂ ਰੋਕੇਗਾ। ਜਿਹੜੀ ਹੈ ਫੇਰ ਇਲੈਕਸ਼ਨ ਕਰਾਈ ਜਾਵੇ, ਪਤਾ ਲੱਗ ਜਾਣਾ ਲੋਕਾਂ ਨੇ ਵੋਟ ਪਾਉਣੀ ਹੈ ਕਿ ਨਹੀਂ ਪਾਉਣੀ। ਪਰ ਗੱਲ ਉੱਥੇ ਆ ਜਾਂਦੀ ਹੈ ਕਿ ਦਾਅਵਾ ਕਰਨ ਲੱਗਿਆਂ ਹੋਰ, ਤੇ ਹੁਣ ਕੁਝ ਹੋਰ ਹੋਇਆ ਪਿਆ ਕੰਮ। ਪਹਿਲਾਂ ਤੇ ਇਹ ਕਿਹਾ ਗਿਆ ਕਿ ਅਸੀਂ ਤੇ ਵੋਟਾਂ ਹੀ ਨਹੀਂ ਮੰਗਣੀਆਂ, ਕੰਮ ਕਰਾਂਗੇ ਤਾਂ ਵੋਟ ਪਾ ਦਿਓ। ਤੇ ਹੁਣ ਇੰਨੇ ਸਮਾਂ ਬੀਤ ਗਿਆ, ਢਾਈ ਸਾਲ ਤੋਂ ਵੱਧ ਦਾ ਸਮਾਂ ਬੀਤ ਗਿਆ, ਤੇ ਉਹਦੇ ਵਿੱਚ ਜੇ ਕੰਮ ਹੋਏ ਆ ਤੇ ਫਿਰ ਵੋਟ ਪੈ ਜਾਣੀ ਹੈ ਨਾ। ਤੇ ਫਿਰ ਕਿਉਂ ਇੰਨਾ ਹੱਥ ਪੈਰ ਮਾਰਨ ਦੀ ਲੋੜ ਹੈ, ਕਿਉਂ ਗੁੰਡੇ ਪੈਦਾ ਕਰਨ ਦੀ ਲੋੜ ਹੈ, ਕਿਉਂ ਭੇਜਣ ਦੀ ਲੋੜ ਹੈ ਜਿਹੜੇ ਸ਼ਰੇਆਮ ਕਾਗਜ਼ ਖੋਹ ਰਹੇ ਆ? ਇੱਥੋਂ ਤੱਕ ਕਿ ਜਿਵੇਂ ਪੰਚਾਇਤੀ ਚੋਣਾਂ ਦੀ ਆਪਾਂ ਪਹਿਲਾਂ ਗੱਲ ਕੀਤੀ, ਉੱਥੇ ਪੁਲਿਸ ਮੁਲਾਜ਼ਮ ਡੀਐਸਪੀ ਰੈਂਕ ਤੱਕ ਦੇ ਅਧਿਕਾਰੀਆਂ ਨੇ ਕਾਗਜ਼ ਖੋਹ ਲਏ ਸੀ, ਉਹ ਪਾੜ ਦਿੱਤੇ। ਤੇ ਉਹੀ ਕੇਸ ਜਿਨ੍ਹਾਂ ਦੀ ਸ਼ਿਕਾਇਤ ਦੇ ਉੱਤੇ ਜਿਨ੍ਹਾਂ ਦੇ ਕਾਗਜ਼ ਪਾੜੇ ਗਏ, ਉਹ ਇੱਕੋ ਆਸ ਨਾਲ ਆ ਕੇ ਹਾਈ ਕੋਰਟ ਆਏ ਸੀ। ਹਾਈ ਕੋਰਟ ਤੋਂ ਵੀ ਉਹਨਾਂ ਨੂੰ ਐਸਾ ਝਟਕਾ ਮਿਲਿਆ ਕਿ ਉੱਥੇ ਧੱਕਾਸ਼ਾਹੀ ਕਰਨ ਵਾਲੇ ਅੱਜ ਸਰਪੰਚ ਬਣ ਗਏ, ਉੱਥੇ ਸਰਪੰਚ ਦੇ ਹੱਥ ਮੋਹਰ ਆ ਗਈ ਹੈ। ਉਹ ਕਿਹੋ ਜਿਹਾ ਇਨਸਾਫ ਕਰੂਗਾ ਪਿੰਡ ਦੇ ਲੋਕਾਂ ਨਾਲ ਜਿਹੜਾ ਧੱਕਾਸ਼ਾਹੀ ਦੇ ਨਾਲ ਸਰਪੰਚ ਬਣਿਆ? ਤੇ ਇਸ ਕਰਕੇ ਭਾਵੇਂ ਪਹਿਲਾਂ ਵਾਲੀ ਇਲੈਕਸ਼ਨ ਸੀ, ਭਾਵੇਂ ਹੁਣ ਵਾਲੀ ਹੈ, ਇਸ ਦੇ ਵਿੱਚ ਵੀ ਸੱਤਾ ਧਿਰ ਦੇ ਉੱਤੇ ਬੜੇ ਵੱਡੇ ਦੋਸ਼ ਲੱਗ ਰਹੇ ਆ। ਜਿੱਥੇ ਤੱਕ ਇਹ ਕਾਗਜ਼ ਪਾੜਨ ਦੀ, ਕਾਗਜ਼ ਨਾ ਭਰਨ ਦੀਆਂ ਗੱਲਾਂ ਸਾਹਮਣੇ ਆਈਆਂ, ਉੱਥੇ ਹੀ ਜਿਹੜਾ ਅੰਮ੍ਰਿਤਸਰ ਦਾ ਆਪਾਂ ਕੇਸ ਡਿਸਕਸ ਕੀਤਾ, ਪਚਾਸੀ ਨੰਬਰ ਜਿਹੜਾ ਇੱਕ ਵਾਰਡ ਸੀ, ਉੱਥੇ ਰੋਹਿਤ ਕੁਮਾਰ ਨਾਮ ਦਾ ਬੰਦਾ ਜਿਹੜਾ ਕੁਰਲਾਉਂਦਾ ਰਿਹਾ ਕਿ ਮੈਂ ਇੰਨਾ ਕੁਝ ਖਰਚ ਕੀਤਾ, ਪਾਰਟੀ ਪਿੱਛੇ ਪ੍ਰਚਾਰ ਕੀਤਾ, ਦਿੱਲੀ ਹੋਰ ਪਤਾ ਨਹੀਂ ਕਿਹੜੇ ਕਿਹੜੇ ਸੂਬੇ ਉਹਨੇ ਗਿਣਾਏ ਆ, ਧਰਨਾ ਲਾਇਆ ਜਦੋਂ ਉਹਨੇ ਵੀ ਮੈਂ ਕਿੱਥੇ ਕਿੱਥੇ ਜਾਂਦਾ ਰਿਹਾ ਤੇ ਮੇਰੇ ਉੱਤੇ ਕਿਹਨੂੰ ਬਿਠਾ ਦਿੱਤਾ ਲਿਆ ਕੇ। ਉਹਨੇ ਕਿਹਾ ਨਸ਼ਾ ਤਸਕਰ ਨੂੰ। ਹੁਣ ਨਸ਼ਾ ਵੇਚਦਾ ਕਿ ਨਹੀਂ ਵੇਚਦਾ, ਘੱਟੋ ਘੱਟ ਉਹਦੇ ਵੱਲੋਂ ਇੱਕ ਸ਼ਿਕਾਇਤ ਤੇ ਹੋਣੀ ਚਾਹੀਦੀ ਆ ਪੁਲਿਸ ਨੂੰ, ਰੋਹਿਤ ਕੁਮਾਰ ਵੱਲੋਂ ਵੀ, ਕਿ ਉਹਨੇ ਸ਼ਿਕਾਇਤ ਦਿੱਤੀ ਹੈ ਇਸ ਤੋਂ ਪਹਿਲਾਂ ਪੁਲਿਸ ਨੂੰ ਕਿ ਇਹੋ ਜਿਹਾ ਬੰਦਾ ਇੱਥੇ ਨਸ਼ਾ ਵੇਚਦਾ ਫਿਰਦਾ, ਜਾਂ ਫਿਰ ਉਹਨੂੰ ਜਦੋਂ ਉਹਦੀ ਟਿਕਟ ਕੱਟੀ ਗਈ ਜਾਂ ਉਹਨੂੰ ਟਿਕਟ ਨਹੀਂ ਮਿਲੀ, ਉਹਨੂੰ ਆਪਦੀ ਸਿਆਸੀ ਭੁੱਖ ਨਹੀਂ ਪੂਰੀ ਹੋਈ, ਕਿ ਉਦੋਂ ਉਹਨੇ ਰੌਲਾ ਪਾਇਆ। ਇਹ ਵੀ ਇੱਕ ਆਪਣੇ ਆਪ ਦੇ ਵਿੱਚ ਸਵਾਲ ਹੈ, ਕਿਉਂਕਿ ਬਹੁਤੀ ਵਾਰੀ ਦੇਖਿਆ ਜਾਂਦਾ ਹੈ ਕਿ ਜਦੋਂ ਕੁਝ ਹਾਸਲ ਨਹੀਂ ਹੁੰਦਾ ਤਾਂ ਉਦੋਂ ਲੋਕੀ ਬਹੁਤ ਬੋਲਦੇ ਆ।
ਇੱਥੋਂ ਤੱਕ ਕਿ ਮਾਨਿਕ ਗੋਇਲ ਜਿਹੜੇ ਆਰਟੀਆਈ ਐਕਟਿਵਿਸਟ ਨੇ, ਉਹਨਾਂ ਨੇ ਵੀ ਇੱਕ ਪੋਸਟ ਪਾਈ ਹੈ, ਉਹਨਾਂ ਨੇ ਵੀ ਇੱਕ ਮਿਹਣਾ ਦਿੱਤਾ ਹੈ ਜਾਂ ਇਲਜ਼ਾਮ ਵੀ ਕਹਿ ਦਿਓ। ਉਹਨਾਂ ਨੇ ਇਹ ਕਿਹਾ ਕਿ ਜਿਹੜੀ ਸੱਤਾ ਧਿਰ ਹੈ ਉਹ ਤਾਂ ਜੋ ਕਰ ਰਹੀ ਕਰ ਰਹੀ ਹੈ, ਪਰ ਵਿਰੋਧੀ ਧਿਰ ਚੁੱਪ ਹੈ। ਤੁਸੀਂ ਵੇਖੋ ਜੀ, ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਨੂੰ ਬਚਾਉਣ ਤੇ ਲੱਗੀ ਹੋਈ ਹੈ, ਅਮਰਿੰਦਰ ਸਿੰਘ ਰਾਜਾ ਵੜਿੰਗ ਫੇਸਬੁੱਕ ਤੇ ਲਾਈਵ ਹੋ ਕੇ ਬਸ ਸਟੇਟਮੈਂਟ ਦੇ ਜੋਗੇ ਨੇ, ਗਰਾਊਂਡ ਤੇ ਆ ਕੇ ਕੋਈ ਇਹਨਾਂ ਨੇ ਕਿਸੇ ਦਾ ਪੁੱਛਿਆ ਨਹੀਂ ਹੈਗਾ ਵੀ ਕੀ ਚੱਲ ਰਿਹਾ ਕੀ ਨਹੀਂ ਚੱਲ ਰਿਹਾ, ਕੋਈ ਆ ਕੇ ਕੋਈ ਧਰਨਾ ਨਹੀਂ ਦਿੱਤਾ, ਕੋਈ ਸਰਕਾਰ ਦੇ ਖਿਲਾਫ ਮੋਰਚਾ ਨਹੀਂ ਖੋਲ੍ਹਿਆ ਹੈਗਾ। ਇਹ ਜਿਹੜੀ ਵਿਰੋਧੀ ਪਾਰਟੀ ਹੈ ਉਹ ਉਹਦੇ ਨਾਲੋਂ ਜ਼ਿਆਦਾ ਕੰਮ ਤੇ ਮਾਨਿਕ ਗੋਇਲ ਕਰ ਰਹੇ ਹੈਗੇ ਨੇ।
ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਮਾਨਿਕ ਗੋਇਲ ਨੇ ਜਿਹੜੀ ਆਪਣੀ ਡਿਊਟੀ ਹੁਣ ਤੱਕ ਨਿਭਾਈ ਹੈ ਜਦੋਂ ਦੀ ਸੱਤਾ ਧਿਰ 'ਚ, ਹਾਲਾਂਕਿ ਮਾਨਿਕ ਗੋਇਲ ਤੇ ਵੀ ਕਈਆਂ ਨੇ ਸਵਾਲ ਚੁੱਕੇ ਹੋਣੇ ਵੀ ਪਹਿਲਾਂ ਕਿੱਥੇ ਸੀ। ਸ਼ਾਇਦ ਉਹਨਾਂ ਨੂੰ ਇਹ ਨਹੀਂ ਪਤਾ ਕਿ ਜਦੋਂ ਵੀ ਉਹ ਪਹਿਲਾਂ ਸਰਗਰਮ ਰਹੇ ਆ ਤੇ ਉਹ ਆਰਟੀਆਈ ਦੇ ਰਾਹੀਂ ਸਾਰਿਆਂ ਨੂੰ ਉਹ ਨੰਗਾ ਕਰਦੇ ਰਹੇ ਆ, ਸਾਰਿਆਂ ਦੇ ਖੁਲਾਸੇ ਕਰਦੇ ਰਹੇ ਆ। ਪਰ ਹੁਣ ਜਿਹੜੀ ਉਹ ਲਗਾਤਾਰ ਸਰਗਰਮ ਰਹਿੰਦੇ ਆ, ਕਈ ਵਾਰੀ ਮੁੱਦੇ ਚੁੱਕਦੇ ਆ, ਤਾਂ ਉਹਨਾਂ ਦਾ ਇੱਕ ਭੂਮਿਕਾ ਜਿਹੜੀ ਬੜੀ ਵਧੀਆ ਹੈ। ਇਸ ਤਰ੍ਹਾਂ ਹੀ ਹੋਰ ਬੜੇ ਸਮਾਜਿਕ ਕਾਰਕੁਨ ਆ, ਆਰਟੀਆਈ ਐਕਟਿਵਿਸਟ ਵੀ ਨੇ, ਆਪਣੇ ਪੱਧਰ ਦੇ ਉੱਤੇ ਲੱਗੇ ਹੋਏ ਨੇ। ਕੋਈ ਪਾਣੀ ਬਚਾਉਣ ਦੇ ਮੋਰਚੇ ਤੇ ਲੱਗਿਆ, ਕੋਈ ਪੋਲੀਟੀਕਲ ਤੌਰ ਦੇ ਉੱਤੇ ਬੇਈਮਾਨੀਆਂ ਕਰਦਾ ਉਹਨਾਂ ਉਹਨਾਂ ਦੇ ਖੁਲਾਸੇ ਕਰਦਾ, ਕੋਈ ਪ੍ਰਸ਼ਾਸਨਿਕ ਤੌਰ ਦੇ ਉੱਤੇ ਫੇਰ ਬਦਲ ਹੋਣ ਵਾਲੇ ਆ ਉਹਦੇ ਉੱਤੇ ਸਵਾਲ ਚੁੱਕਦਾ, ਕੋਈ ਪੋਲੀਟੀਕਲ ਦੇ ਤੌਰ ਦੇ ਉੱਤੇ ਬੇਈਮਾਨੀ ਕਰ ਰਿਹਾ ਉਹਨੂੰ ਨੰਗਾ ਕਰਦਾ। ਮਾਣਿਕ ਗੋਇਲ ਵੀ ਉਹਨਾਂ ਵਿੱਚੋਂ ਇੱਕ ਨੇ ਜਿਹੜੇ ਪੰਜਾਬ ਦੇ ਭਲਾਈ ਦੇ ਲਈ ਕੰਮ ਹੁਣ ਤੱਕ ਕਰਦੇ ਆ। ਜਿੱਥੋਂ ਤੱਕ ਰਹੀ ਗੱਲ ਵਿਰੋਧੀ ਧਿਰ ਦੀ ਭੂਮਿਕਾ ਨਿਭਾਉਣ ਦੀ, ਵਿਰੋਧੀ ਧਿਰ ਦੇ ਵਿੱਚ ਸਭ ਤੋਂ ਪਹਿਲਾਂ ਪ੍ਰਧਾਨਾਂ ਦੀ ਆਪਾਂ ਗੱਲ ਕਰ ਲਈਏ। ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਤੁਸੀਂ ਗੱਲ ਕੀਤੀ ਕਿ ਟਵੀਟ ਵੀ ਕਰਦੇ ਆ, ਫੇਸਬੁੱਕ ਤੇ ਲਾਈਵ ਵੀ ਚੰਗਾ ਹੁੰਦੇ ਆ ਤੇ ਉਹਨਾਂ ਨੂੰ ਬੋਲਣਾ ਵੀ ਠੀਕ ਢੰਗ ਨਾਲ ਆਉਂਦਾ, ਉਹ ਇੰਨਾ ਕੁ ਕੰਮ ਕਰਦੇ ਆ ਤੇ ਓਕੇ ਰਿਪੋਰਟ ਆ, ਉਹਨਾਂ ਨੂੰ ਲੱਗਦਾ ਸ਼ਾਇਦ ਇਹਦੇ ਨਾਲ ਕੰਮ ਸਰ ਗਿਆ। ਪਰ ਉਹ ਜਦੋਂ ਗਿੱਦੜਬਾਹਾ ਦੇ ਵਿੱਚ ਧੱਕਾ ਹੋਇਆ ਸੀ, ਉਦੋਂ ਉਹਨਾਂ ਨੇ ਧਰਨਾ ਵੀ ਲਾਇਆ। ਬਹੁਤ ਸਾਰੇ ਲੋਕ ਇਹ ਵੀ ਕਹਿ ਸਕਦੇ ਆ ਕਿ ਉਦੋਂ ਤਾਂ ਉਹ ਤਾਂ ਖੜ੍ਹ ਗਏ ਸੀ, ਪਰ ਉਹ ਕਿਸੇ ਇੱਕ ਹਲਕੇ ਦੇ ਨਹੀਂ ਹੁਣ ਵਿਧਾਇਕ ਜਿਹੜੇ ਹੈਗੇ ਨੁਮਾਇੰਦਗੀ ਕਰਦੇ, ਕਾਂਗਰਸ ਪਾਰਟੀ ਹੈ ਸਮੁੱਚੀ, ਤੇ ਉਹਦੇ ਵਿੱਚ ਕਿੰਨੀ ਕੁ ਭੂਮਿਕਾ ਨਿਭਾ ਰਿਹਾ, ਸਰਗਰਮ ਨਜ਼ਰ ਆਉਂਦੇ ਆ, ਸਾਰੇ ਜਾਣਦੇ ਆ। ਫਿਰ ਗੱਲ ਆ ਜਾਂਦੀ ਹੈ ਵਿਰੋਧੀ ਧਿਰ ਦੇ ਆਗੂ ਜਿਹੜੇ ਪ੍ਰਤਾਪ ਸਿੰਘ ਬਾਜਵਾ, ਉਹਨਾਂ ਦਾ ਵੀ ਪ੍ਰੈਸ ਨੋਟ ਜਾਰੀ ਹੁੰਦਾ, ਬਿਆਨ ਮੀਡੀਆ ਵਿੱਚ ਜ਼ਰੂਰ ਆਉਂਦਾ, ਪਰ ਇੱਕ ਠੋਸ ਜਿਹੜੀ ਹੁੰਦੀ ਹੈ ਨਾ ਇੱਕ ਵਿਰੋਧਤਾ ਵਿਰੋਧੀ ਧਿਰ ਦੀ, ਪਹਿਲਾਂ ਹੀ ਕਮਜ਼ੋਰ ਹੈ। ਇੱਕ ਤਾਂ ਜਿਹੜੇ ਪੰਦਰਾਂ ਸੋਲਾਂ ਜਣੇ ਰਹਿ ਗਏ ਕਾਂਗਰਸ ਮੁੱਖ ਵਿਰੋਧੀ ਧਿਰ ਦੇ ਵਿੱਚ, ਉਹਦੇ ਵਿੱਚ ਪਹਿਲਾਂ ਹੀ ਖਿੰਡੇ ਪੁੰਡੇ ਹੈ, ਕੋਈ ਹਾਰ ਗਏ ਹੈ, ਕੋਈ ਛੱਡ ਗਿਆ ਪਾਰਟੀ, ਕਿਸੇ ਨੂੰ ਕੱਢ ਦਿੱਤਾ ਗਿਆ ਨਾਰਾਜ਼ਗੀਆਂ ਕਰਕੇ, ਕੋਈ ਕੁਛ ਕੀ ਕੁਛ, ਉਹਨਾਂ ਦੀ ਆਪਸ ਦੇ ਵਿੱਚ ਮੱਤ ਨਹੀਂ ਮਿਲਦੀ। ਇੱਕ ਤੇ ਉਹ ਵਜ੍ਹਾ। ਫਿਰ ਆ ਗਈ ਗੱਲ ਸ਼੍ਰੋਮਣੀ ਅਕਾਲੀ ਦਲ ਦੀ। ਸ਼੍ਰੋਮਣੀ ਅਕਾਲੀ ਦਲ ਨੂੰ ਆਪ ਬਿਪਤਾ ਅਜੇ ਹੁਣ ਨਤਮਸਤਕ ਹੋ ਕੇ ਆਏ ਆ, ਸੇਵਾ ਪੂਰੀ ਹੋਈ ਹੈ, ਉਹਨਾਂ ਦੀ ਤਨਖਾਹ ਪੂਰੀ ਹੋਈ ਹੈ। ਅੱਗੇ ਉਹਨਾਂ ਦੀ ਦਸ ਪੰਦਰਾਂ ਦਿਨ ਦਾ ਜਿਹੜਾ ਸਮਾਂ ਮੰਗਿਆ ਕਿ ਇੱਕ ਪੜਚੋਲ ਹੋਣੀ ਹੈ, ਉਹਦੇ ਵਿੱਚ ਅਸਤੀਫਾ ਪ੍ਰਵਾਨ ਹੋਣਾ, ਉਹ ਉਸ ਪਾਸੇ ਸਾਰੇ ਬਿਜ਼ੀ ਹੈ। ਹਾਲਾਂਕਿ ਬਿਆਨ ਉਹਨਾਂ ਵੱਲੋਂ ਵੀ ਜਾਰੀ ਆ ਜਾਂਦਾ, ਜਿਵੇਂ ਬਿਕਰਮ ਸਿੰਘ ਮਜੀਠੀਆ ਬੜੇ ਸਰਗਰਮ ਨਜ਼ਰ ਆਉਂਦੇ ਹੈ। ਹਾਲਾਂਕਿ ਉਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਜਿੰਨੀਆਂ ਪ੍ਰੈਸ ਕਾਨਫਰੰਸ ਕੀਤੀਆਂ, ਇੱਕ ਇਸ਼ੂ ਨੂੰ ਬੇਸਡ ਕੀਤੀਆਂ, ਕਿਉਂਕਿ ਇਸ਼ੂ ਵੱਡਾ ਹੀ ਬਹੁਤ ਸੀ, ਉਹਦੇ ਉੱਤੇ ਬੋਲਣਾ ਬਣਦਾ ਵੀ ਸੀ। ਇਸ ਤੋਂ ਤੱਕ ਰਹੀ ਗੱਲ ਨਗਰ ਨਿਗਮ ਚੋਣਾਂ ਨੂੰ ਲੈ ਕੇ, ਉਸ ਨੂੰ ਲੈ ਕੇ ਕੋਈ ਬਹੁਤੀ ਭੂਮਿਕਾ ਇਹਨਾਂ ਦੇ ਵੀ ਨਹੀਂ ਨਜ਼ਰ ਆਈ। ਫਿਰ ਭਾਜਪਾ ਦੀ ਗੱਲ ਕਰੀਏ, ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਸਾਹਿਬ ਆਪ ਸਰਗਰਮ ਨਹੀਂ ਹੈ, ਉਹਨਾਂ ਨੇ ਲੀਡ ਨਹੀਂ ਉਸ ਢੰਗ ਨਾਲ ਕੀਤਾ ਹਾਲੇ ਤੱਕ ਜਿੰਨਾ ਕਰ ਰਹੇ, ਉਹਨਾਂ ਦੀਆਂ ਵਜ੍ਹਾ ਵੱਖ-ਵੱਖ ਹੋ ਸਕਦੀਆਂ ਨੇ, ਪਰ ਭਾਜਪਾ ਨੇ ਵੀ ਕੋਈ ਬਹੁਤੀ ਭੂਮਿਕਾ ਉਵੇਂ ਨਹੀਂ ਨਿਭਾਈ। ਹਾਲਾਂਕਿ ਉਹਨਾਂ ਦੀ ਵਿਧਾਨ ਸਭਾ ਦੇ ਵਿੱਚ ਵੀ ਕੋਈ ਬਹੁਤੀ ਹੈ ਨਹੀਂ ਇੰਨੀ ਜ਼ਿਆਦਾ ਗੱਲਬਾਤ ਕਿ ਉੱਥੇ ਉਹਨਾਂ ਦਾ ਜਿਹੜਾ ਧੜੱਲੇ ਦੇ ਨਾਲ ਵਿਰੋਧ ਕਿਸੇ ਸਾਹਮਣੇ ਆਉਂਦਾ ਕਿਸੇ ਤਰ੍ਹਾਂ ਦਾ। ਇਸੇ ਤਰ੍ਹਾਂ ਗਰਾਊਂਡ ਦੇ ਉੱਤੇ ਹੈ। ਤੇ ਫਿਰ ਇਸੇ ਤਰ੍ਹਾਂ ਸਾਰੀਆਂ ਪਾਰਟੀਆਂ ਦਾ ਇਹੀ ਹਾਲ ਹੈ ਕਿ ਆਪਦਾ ਡੰਗ ਸਾਰਨ ਦੇ ਲਈ ਛੋਟਾ ਮੋਟਾ ਜਿਹੜਾ ਪ੍ਰੈਸ ਨੋਟ ਬਿਆਨ ਕਰ ਦਿੱਤਾ, ਜਾਰੀ ਕਰ ਦਿੱਤਾ, ਐਕਸ ਦੇ ਉੱਤੇ ਪੋਸਟ ਪਾ ਦਿੱਤੀ, ਫੇਸਬੁੱਕ ਪੋਸਟ ਪਾ ਦਿੱਤੀ, ਲਾਈਵ ਹੋ ਗਏ, ਆਹੀ ਕੁਛ ਚੱਲ ਰਿਹਾ। ਔਰ ਇਸੇ ਕਰਕੇ ਸੱਤਾ ਧਿਰ ਨੂੰ ਸਵਾਲ ਕਰਨਾ ਜਿੱਥੇ ਜਿੱਥੇ ਬਣਦਾ, ਵਿਰੋਧੀ ਧਿਰ ਨੂੰ ਭੂਮਿਕਾ ਨਿਭਾਉਣੀ ਚਾਹੀਦੀ ਹੈ। ਔਰ ਘੱਟੋ ਘੱਟ ਜਿਹੜਾ ਉਹਨਾਂ ਦੀ ਪਾਰਟੀ ਦੇ ਕੈਡਰ ਦਾ ਜਿਹੜਾ ਮੋਰਾਲ ਹੈ ਉਹ ਜਿੱਥੇ ਡਾਊਨ ਹੁੰਦਾ, ਜਿੱਥੇ ਉਹਨਾਂ ਨੂੰ ਲੱਗਦਾ ਕਿ ਸਾਡੇ ਮਗਰ ਕੋਈ ਖੜਾ, ਫਿਰ ਉਹ ਵੀ ਧੜੱਲੇ ਨਾਲ ਲੜਾਈ ਲੜਦੇ ਆ ਆਪਦੇ ਆਪਦੇ ਪੱਧਰ ਦੇ ਉੱਤੇ, ਚਾਹੇ ਵਾਰਡ ਪੱਧਰ ਦੇ ਉੱਤੇ ਲੜਨ, ਚਾਹੇ ਆਪਦੇ ਬਲਾਕ ਪੱਧਰ ਤੇ, ਹਲਕਾ ਪੱਧਰ ਤੇ, ਜਿੱਥੇ ਜਿੱਥੇ ਵੀ ਉਹਨਾਂ ਦੀ ਡਿਊਟੀ ਲੱਗੀ ਹੈ। ਇਸ ਕਰਕੇ ਵਿਰੋਧੀ ਧਿਰਾਂ ਦੇ ਵਿੱਚ ਜਿਹੜੀਆਂ ਪਾਰਟੀਆਂ ਨੇ ਉਹਨਾਂ ਨੂੰ ਜਿਹੜੇ ਢੰਗ ਨਾਲ ਰਫ਼ਤਾਰ ਨਾਲ ਉਹ ਚੱਲ ਰਹੇ ਆ, ਇਹ ਰਫ਼ਤਾਰ ਬੜੀ ਧੀਮੀ ਹੈ। ਬੇਸ਼ੱਕ ਦਾਅਵੇ ਜੋ ਮਰਜ਼ੀ ਕਰੇ ਜਾਣ, ਪਰ ਉਹਨਾਂ ਦੀ ਜਿਹੜੀ ਇੱਕ ਠੋਸ ਰਣਨੀਤੀ ਹੈ ਨਾ, ਜਿਹੜੀ ਇੱਕ ਵਿਰੋਧੀ ਧਿਰ ਦੀ ਭੂਮਿਕਾ ਨਜ਼ਰ ਆਉਣੀ ਚਾਹੀਦੀ ਹੈ, ਉਹ ਹਾਲੇ ਨਜ਼ਰ ਨਹੀਂ ਆ ਰਹੀ। ਚਾਹੇ ਉਹ ਚੋਣਾਂ ਦੀ ਗੱਲ ਛੱਡੋ, ਵੈਸੇ ਵੀ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਕੋਈ ਸਹੀ ਢੰਗ ਨਾਲ ਐਡਰੈਸ ਕਰਦਾ ਨਜ਼ਰ ਨਹੀਂ ਆ ਰਿਹਾ।